ਹਿੰਦੂ ਇੱਥੇ ਬਰਾਬਰ ਦੇ ਭਾਗੀਦਾਰ ਨੇ।
ਬਿਲਕੁਲ ਜੀ,
ਮੇਰੀ ਆਪਣੀ ਪਰਸਨਲ ਸੋਚ ਆ, ਹਿੰਦੂ ਕਿਉਂ ਨਹੀਂ ਬਣਨਾ ਚਾਹੀਦਾ? ਇੱਕ ਸਿੱਖ ਰਾਸ਼ਟਰਪਤੀ ਬਣ ਸਕਦਾ, ਇੱਕ ਸਿੱਖ ਪ੍ਰਾਈਮ ਮਿਨਿਸਟਰ ਬਣ ਸਕਦਾ, ਇੱਕ ਹਿੰਦੂ ਇੱਥੇ ਦਾ CM ਕਿਉਂ ਨਹੀਂ ਬਣ ਸਕਦਾ? ਜੇ ਕਿਸੇ ਹਿੰਦੂ ਦਾ ਨਾਂ ਆਏ, ਉਹਨੂੰ ਕ੍ਰਿਟੀਸਾਈਜ਼ ਨਾ ਕਰੋ ਔਰ ਸਰਬਸੰਮਤੀ ਨਾਲ ਕਿਸੇ ਚੰਗੇ ਚਿਹਰੇ ਨੂੰ ਇੱਕ ਵਾਰੀ CM ਬਣਾਓ, ਤਾਂ ਹੀ ਪੰਜਾਬ ਦੇ ਹਿੰਦੂ ਆਪਸ ਇਸ ਪਾਰਟੀ ਨਾਲ ਜੁੜਨਗੇ। ਮੈਂ ਤਾਂ ਹੈਰਾਨ ਹਾਂ, ਜਿੰਨਾਂ ਸਟੇਟਮੈਂਟਾਂ ਉਦੋਂ ਦਿੱਤੀਆਂ, ਪਹਿਲੇ ਤਾਂ ਪਾਰਟੀ ਨੂੰ ਉਹਨਾਂ ਤੇ ਸਖਤ ਐਕਸ਼ਨ ਲੈਣਾ ਚਾਹੀਦਾ ਸੀ।
ਜੀ
ਜਿਹਨਾਂ ਨੇ ਕਿਹਾ ਪੱਗ ਵਾਲਾ ਹੋਣਾ ਚਾਹੀਦਾ, ਬਾਈ ਪੱਗ ਵਾਲਾ ਕਿਉਂ? ਇਹ ਠੇਕਾ ਲੈ ਲਿਆ, ਪੱਗ ਵਾਲੇ ਨੂੰ ਹੋਣਾ ਚਾਹੀਦਾ।
ਜੀ
ਮੈਂ ਹੈਰਾਨ ਹਾਂ, ਇੱਕ ਮੋਨਾ ਕਿਉਂ ਨਹੀਂ, ਹਿੰਦੂ ਕਿਉਂ ਨਹੀਂ ਬਣ ਸਕਦਾ?
ਜੀ ਜੀ
ਜਦ ਕਿ ਸਾਡੀ ਪਾਰਟੀ 'ਚ ਹੈ ਨਹੀਂ ਹਿੰਦੂ ਸਿੱਖ ਤਾਂ ਨਾ ਹੀ ਨਹੀਂ, ਕੋਈ ਜਾਤ ਤਾਂ ਹੈ ਹੀ ਨਹੀਂ ਸਾਡੀ ਪਾਰਟੀ 'ਚ।
ਜੀ
ਸਭ ਤੋਂ ਵੱਧ ਸਿੱਧੂ ਸਾਹਿਬ ਨੂੰ ਹੋ ਗਿਆ ਵੀ ਮੈਂ ਸਰਦਾਰ, ਮੈਂ ਕਿਉਂ ਨਹੀਂ ਬਣ ਸਕਦਾ?
ਜੀ
ਦੂਜਾ ਮੈਂ ਨਾਂ ਨਹੀਂ ਲੈਣਾ, ਮੈਨੂੰ ਪਤਾ। ਉਸ ਦਿਨ ਦਾ ਗਵਾਹ ਮੈਂ ਉਸ ਦਿਨ ਚੰਡੀਗੜ੍ਹ ਸੀ ਐਜ਼ ਏ ਮੇਅਰ, ਮੈਨੂੰ ਇੱਕ ਇੱਕ ਮਿੰਟ ਦੀ ਰਿਪੋਰਟ ਉੱਥੇ ਪਤਾ ਲੱਗ ਰਹੀ ਸੀ ਕਿਹੜਾ ਕਿਹੜੇ ਨੇ ਆਬਜੈਕਟ ਕੀਤਾ।
ਜੀ
ਅਸੀਂ ਸਰਦਾਰ ਹਾਂ, ਸਾਨੂੰ ਕਿਉਂ ਨਹੀਂ? ਉੱਥੇ ਪੱਗਾਂ ਕਰਕੇ ਰੌਲਾ ਪੈ ਗਿਆ।
ਜੀ
ਮੈਂ ਤਾਂ ਹੈਰਾਨ।
ਜੀ। ਅੱਜ ਗੱਲਬਾਤ ਕਰੀਏ, ਮੈਂ ਜਿੱਦਾਂ ਤੁਹਾਨੂੰ ਕਿਹਾ ਕਿ ਬਹੁਤ ਸਾਰੇ ਪਾਰਟੀ ਦੇ ਦਿੱਗਜ ਸੀਗੇ, ਕਿਉਂਕਿ ਕਾਂਗਰਸ ਦਾ ਤਜਰਬਾ, ਲੋਕ ਕਹਿੰਦੇ ਆ ਪੁਰਾਣੀ ਪਾਰਟੀ, ਮੈਂ ਕਹਿੰਦਾ ਤਜਰਬੇਕਾਰ ਪਾਰਟੀ, 70 ਸਾਲ ਦਾ ਤਜਰਬਾ। ਅੱਜ ਪਾਰਟੀ ਦੇ ਵਿੱਚ ਇੰਨੇ ਸੀਨੀਅਰ ਹੋ ਗਏ ਨੇ ਕਿ ਉਹਨਾਂ ਨੂੰ ਸਹੀ ਟਾਈਮ ਤੇ ਜਦੋਂ ਉਹਨਾਂ ਦੀ ਪੋਜੀਸ਼ਨ ਨਹੀਂ ਮਿਲੀ ਤਾਂ ਬਹੁਤ ਸਾਰਿਆਂ ਨੂੰ ਨਿਰਾਸ਼ ਹੋ ਕੇ ਜਾਣਾ ਪਿਆ। ਜੇ ਗੱਲਬਾਤ ਕਰੀਏ ਤਾਂ ਜਦੋਂ ਕੈਪਟਨ ਅਮਰਿੰਦਰ ਸਿੰਘ ਨੂੰ ਆਪਾਂ ਪਿੱਛੇ ਉਹਨਾਂ ਨੂੰ ਸੇਵਾ ਮੁਕਤ ਕਰ ਰਹੇ ਸੀਗੇ ਪਾਰਟੀ ਤੋਂ, ਜਿੱਦਾਂ ਉਹਨਾਂ ਨਾਲ ਬੇਕਦਰੀ ਕੀਤੀ ਗਈ, ਠੀਕ ਹੈ, ਇੱਕ ਪਾਰਟੀ ਨੇ ਇੱਕ ਬੰਦੇ ਨੇ ਇੰਨਾ ਟਾਈਮ ਦਿੱਤਾ, ਉਹਨਾਂ ਨੂੰ ਕੋਈ ਸੀਨੀਅਰ ਪੋਸਟ ਦੇ ਕੇ ਤਰੀਕੇ ਨਾਲ ਕਿਤੇ ਹੋਰ ਭੇਜਿਆ ਜਾ ਸਕਦਾ ਸੀ, ਚਲੋ ਉਹਨਾਂ ਨੂੰ ਭੇਜਿਆ। ਉਸ ਤੋਂ ਬਾਅਦ ਜਾਖੜ ਜੀ ਉਹਨਾਂ ਨੂੰ ਜੇ ਗੱਲਬਾਤ ਕਰੀਏ ਤਾਂ ਇਹ ਕਹਿ ਦਿੱਤਾ ਜਾਣਾ ਕਿ ਭਾਈ ਇੱਕ ਹਿੰਦੂ ਚਿਹਰਾ ਕਦੀ CM ਹੀ ਨਹੀਂ ਬਣ ਸਕਦਾ, ਚਾਹੇ ਪਬਲਿਕਲੀ ਨਾ ਬੋਲੋ, ਪਰ ਜੋ ਗੱਲਾਂ ਪਰਦੇ ਦੇ ਪਿੱਛੇ ਦੀਆਂ ਉਹ ਤਾਂ ਹੈਗੀਆਂ ਹੀ ਆ। ਕੀ ਅਸੀਂ ਐਦਾਂ ਹੀ ਕਰਦੇ ਰਵਾਂਗੇ?
ਮੈਂ ਅੱਗੇ ਵੀ ਚੈਨਲ ਦੇ ਇੱਕ ਹੋਰ ਦੇ ਥਰੂ ਵੀ ਬੋਲਿਆ ਸੀ ਕਿ ਮੇਰਾ ਵਾਰਡ ਟੋਟਲ ਜਿੰਨਾ ਮੈਨੂੰ 90% ਹਿੰਦੂ ਆ, ਜਿਹਦੇ ਖਾਸ ਕਰ BJP ਦਾ ਮੈਂ ਗੜ੍ਹ ਕਹਿੰਦਾ।
ਜੀ ਜੀ
ਤੁਸੀਂ ਪਿਛਲੇ MP ਇਲੈਕਸ਼ਨ 'ਚ ਦੇਖਿਆ ਕਿੰਨੀ ਬੁਰੀ ਤਰ੍ਹਾਂ ਮੈਨੂੰ ਸਾਡੀ ਪਾਰਟੀ ਨੂੰ ਉਹਨੇ ਹਰਾਇਆ, ਨਕਾਰਿਆ ਹੈ ਬਿਲਕੁਲ।
ਬਿਲਕੁਲ ਬਿਲਕੁਲ ਬਿਲਕੁਲ, ਹਾਂ, ਨਕਾਰਿਆ, ਬਿਲਕੁਲ ਠੀਕ ਹੈ,
ਇਸ ਕਰਕੇ ਜਿਹੜਾ ਜਾਖੜ ਸਾਹਿਬ ਨੇ ਇੱਕ ਬਿਆਨ ਦਿੱਤਾ ਸੀ, ਮੈਂ ਹਿੰਦੂ ਹੋਣ ਕਰਕੇ CM ਨਹੀਂ ਬਣਾਇਆ। ਕਿਉਂ? ਹਿੰਦੂ ਇੱਥੇ ਬਰਾਬਰ ਦੇ ਭਾਗੀਦਾਰ ਨੇ।
ਬਿਲਕੁਲ ਹੈ ਜੀ
ਮੇਰੀ ਆਪਣੀ ਪਰਸਨਲ ਸੋਚ ਆ, ਹਿੰਦੂ ਕਿਉਂ ਨਹੀਂ ਬਣਨਾ ਚਾਹੀਦਾ?
ਜੀ ਜੀ ਜੀ
ਬਿਲਕੁਲ ਹਿੰਦੂ ਬਣਨਾ ਚਾਹੀਦਾ, ਡਿਜ਼ਰਵ ਕਰਦਾ ਹਿੰਦੂ। ਜੇ ਹਿੰਦੂ ਇੱਕ ਸਿੱਖ ਰਾਸ਼ਟਰਪਤੀ ਬਣ ਸਕਦਾ, ਇੱਕ ਸਿੱਖ ਪ੍ਰਾਈਮ ਮਿਨਿਸਟਰ ਬਣ ਸਕਦਾ, ਇੱਕ ਹਿੰਦੂ ਇੱਥੇ ਦਾ CM ਕਿਉਂ ਨਹੀਂ ਬਣ ਸਕਦਾ?
ਜੀ
ਬਿਲਕੁਲ ਮੈਂ ਆਪਣੀ ਪਾਰਟੀ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਆਪਣੇ ਸੀਨੀਅਰ ਲੀਡਰਾਂ ਨੂੰ ਵੀ ਕਹਿੰਦਾ, ਜੇ ਕਿਸੇ ਹਿੰਦੂ ਦਾ ਨਾਂ ਆਏ ਉਹਨੂੰ ਕ੍ਰਿਟੀਸਾਈਜ਼ ਨਾ ਕਰੋ ਔਰ ਸਰਬਸੰਮਤੀ ਨਾਲ ਕਿਸੇ ਚੰਗੇ ਚਿਹਰੇ ਨੂੰ ਇੱਕ ਵਾਰੀ CM ਬਣਾਓ, ਤਾਂ ਹੀ ਪੰਜਾਬ ਦੇ ਹਿੰਦੂ ਆਪਸ ਇਸ ਪਾਰਟੀ ਨਾਲ ਜੁੜਨਗੇ।
ਜੀ। ਮੈਂ ਮੇਅਰ ਸਾਹਿਬ ਇੱਥੇ ਇੱਕ ਮੈਂ ਹੋਰ ਇਤਫਾਕ ਰੱਖਦਾ। ਪਹਿਲੀ ਗੱਲ ਤਾਂ ਇਹ ਹਿੰਦੂ ਸਿੱਖ ਨਾਮ ਕਿੱਥੋਂ ਆਏ? ਅਸੀਂ ਤਾਂ ਸਾਰੇ ਸਨਾਤਨੀ ਸੀ, ਇੱਕ ਮਾਂ ਦੇ ਦੋ ਪੁੱਤ ਸੀਗੇ, ਪਰ ਲੋਕ ਇਹ ਬੋਲਦੇ ਨਹੀਂ।
ਸਰਦਾਰ ਜੀ ਬਿਲਕੁਲ ਬਿਲਕੁਲ।
ਇਹ ਕਿੱਦਾਂ ਹੋਇਆ ਕਿ ਅੱਜ ਅਸੀਂ ਹਿੰਦੂ ਸਿੱਖ ਹੋ ਗਏ, ਜਦ ਕਿ ਇੱਕੋ ਹੀ ਮਾਂ ਦੇ ਜੰਮੇ ਹੋਏ ਦੋ ਪੁੱਤ ਸੀ?
ਸਾਡੀ ਪਾਰਟੀ ਕਾਂਗਰਸ ਪਾਰਟੀ 'ਚ ਤਾਂ ਇਹ ਕਲਚਰ ਹੀ ਨਹੀਂ। ਮੈਂ ਤਾਂ ਹੈਰਾਨ ਹਾਂ, ਜਿੰਨਾਂ ਸਟੇਟਮੈਂਟਾਂ ਉਦੋਂ ਦਿੱਤੀਆਂ, ਪਹਿਲੇ ਤਾਂ ਪਾਰਟੀ ਨੂੰ ਉਹਨਾਂ 'ਤੇ ਸਖਤ ਐਕਸ਼ਨ ਲੈਣਾ ਚਾਹੀਦਾ ਸੀ।
ਜੀ ਜੀ ਜੀ
ਜਿਹਨਾਂ ਕਿਹਾ ਪੱਗ ਵਾਲਾ ਹੋਣਾ ਚਾਹੀਦਾ, ਬਾਈ ਪੱਗ ਵਾਲਾ ਕਿਉਂ?
ਜੀ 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 ਜੀ
ਇਹ ਠੇਕਾ ਲੈ ਲਿਆ ਪੱਗ ਵਾਲੇ ਨੂੰ ਹੋਣਾ ਚਾਹੀਦਾ। ਅੱਜ ਸਾਡੇ ਭਾਈ ਸਾਹਿਬ, ਮੈਂ ਤਾਂ ਕਹਿੰਦਾ ਵੀ ਸਾਰੇ ਪੱਗਾਂ ਬੰਨ੍ਹਣ ਲੱਗ ਪਏ ਆ ਵੀ ਅਸੀਂ ਸੀਟ ਦੇ ਲਾਲਚ।
ਬਿਲਕੁਲ ਬਿਲਕੁਲ, ਸਿਰਫ ਸੀਟ ਦੀ ਲਾਲਚ 100% ਤੁਸੀਂ ਕਹਿ ਰਹੇ ਹੋ।
ਮੈਂ ਬਿਲਕੁਲ ਬਿਲਕੁਲ ਸੱਚਾਈ ਹੈ
ਮੈਂ ਵੀ ਇਹੀ ਕਹਿਣ ਲੱਗਾ, ਮੇਰਾ ਅਗਲਾ ਕੁਐਸਚਨ ਹੀ ਇਹੀ ਹੋਣਾ ਸੀ ਕਿ ਅੱਜ ਤਾਂ ਅਸੀਂ ਇਹ ਦੇਖ ਰਹੇ ਹਾਂ ਕਿ 2 ਮਿੰਟ ਤੋਂ ਬਾਅਦ ਮਤਲਬ ਪੱਗ ਸਿਰਫ ਇਸ ਲਈ ਬੰਨੀ ਜਾ ਰਹੀ ਹੈ ਕਿ ਪੱਗ ਬੰਨ ਲਈ ਤਾਂ ਅਸੀਂ CM ਦੇ ਦਾਅਵੇਦਾਰ ਹੋ ਗਏ।
ਕੁਐਸਚਨ। ਮੈਂ ਜੌਹਰ ਸਾਹਿਬ ਦੇ ਨਾਲ ਰਿਹਾ, ਸ੍ਰੀ ਰਾਮਦਾਸ ਜੌਹਰ ਜੀ।
ਜੀ ਜੀ
ਇੱਕ ਵਾਰੀ ਭੱਠਲ ਬੀਬੀ ਜੀ ਤੋਂ ਬਾਅਦ CM ਦੇ ਉਹ ਕੈਂਡੀਡੇਟ ਬਣੇ ਸੀ, ਉਹਨਾਂ ਨੇ ਵੀ ਪੱਗ ਚਾਲੂ ਕਰ ਦਿੱਤੀ ਸੀ।
ਜੀ ਬਿਲਕੁਲ ਬਿਲਕੁਲ
ਇਹ ਮੈਂ ਹੈਰਾਨ ਆ ਵੀ ਇੱਕ ਮੋਨਾ ਕਿਉਂ ਨਹੀਂ, ਹਿੰਦੂ ਕਿਉਂ ਨਹੀਂ ਬਣ ਸਕਦਾ, ਜਦ ਕਿ ਸਾਡੀ ਪਾਰਟੀ 'ਚ ਹੈ ਨਹੀਂ ਹਿੰਦੂ ਸਿੱਖ ਤਾਂ ਨਾ ਹੀ ਨਹੀਂ, ਕੋਈ ਜਾਤ ਤਾਂ ਹੈ ਹੀ ਨਹੀਂ ਸਾਡੀ ਪਾਰਟੀ 'ਚ।
ਜੀ ਜੀ ਬਿਲਕੁਲ ਜੀ। ਜੇ ਗੱਲਬਾਤ ਕਰੀਏ ਤਾਂ ਜੇ ਆਪਾਂ ਹਿੰਦੂ ਸਿੱਖ ਦੀ ਗੱਲ ਕਰੀਏ ਤਾਂ ਸਿੱਖ ਬੇਸਿਕਲੀ ਸਿੱਖ ਨਹੀਂ ਕਰਨਾ, ਉਹ ਤਾਂ ਅਸੀਂ ਰੱਖਦੇ ਨਹੀਂ, ਤੇ ਅਸੀਂ ਉਲਟਾ ਮਲਾਈ ਖਾਣ ਲਈ ਅਸੀਂ ਕਹਿੰਦੇ ਪਗੜੀ ਬੰਨ ਲਓ ਤਾਂ ਕਿ ਬੈਨੀਫਿਟ ਲੈ ਲਈਏ।
ਬਿਲਕੁਲ, ਮੈਂ ਤੁਹਾਨੂੰ ਇਹੀ ਦੱਸਣ ਲੱਗਾ ਵੀ ਸਰਦਾਰ ਗੁਲਜ਼ਾਰ ਸਿੰਘ ਸੰਧੂ ਇੱਕ ਰਾਈਟਰ ਸਾਡੇ ਹੈ, ਮੀਡੀਆ ਅਖਬਾਰ 'ਚ ਆਉਂਦਾ, ਉਹਨਾਂ ਦਾ ਕਾਲਮ ਆਉਂਦਾ, ਬਹੁਤ ਵੱਡੇ ਰਾਈਟਰ ਨੇ।
ਜੀ ਹਾਂ ਬਿਲਕੁਲ ਬਿਲਕੁਲ ਜੀ
ਉਹਨਾਂ ਨੇ ਆਪਣੇ ਬਾਰੇ ਦੱਸਿਆ ਵੀ ਸਾਡਾ ਪਿਛੋਕੜ ਕੀ ਹੈ ਸੰਧੂਆਂ ਦਾ, ਅਸੀਂ ਕਸ਼ੱਤਰੀਆ ਖਾਨਦਾਨੀ ਰਾਮ ਦੀ ਵੰਸ਼ ਚੋਂ।
ਜੀ
ਉਹਨਾਂ ਨੇ ਪੂਰੀ ਪੁਰਾਣਾ ਲਿਟਰੇਚਰ ਕੱਢ ਕੇ ਦੱਸਿਆ।
ਬਿਲਕੁਲ ਜੀ।
ਪੁਰਾਣੇ ਤਾਂ ਹੈਗੇ ਹੀ ਇੱਕੋ ਸੀ ਅਸੀਂ। ਆਹ ਨਵਾਂ ਹੁਣ ਪੱਗ ਦਾ ਮੈਂ ਤਾਂ ਹੈਰਾਨ ਆ, ਪੱਗ ਵਾਲਾ ਕਿਉਂ ਨਹੀਂ ਇੱਕ ਹਿੰਦੂ ਬਣ ਸਕਦਾ?
ਮੈਂ ਤਾਂ ਕਿਹਾ ਜੀ ਜੀ
ਮੈਂ ਇਸ ਲਈ ਦੂਜੀ ਵਾਰੀ ਫੇਰ ਰਿਪੀਟ ਕਰਦਾ, ਹਾਈ ਕਮਾਂਡ ਨੂੰ ਖਾਸ ਕਰਕੇ ਉੱਪਰ ਜਿਹੜੇ ਨੇ ਸੋਚ ਰੱਖੀ ਹੋਈ ਆ, ਬੀਬੀ ਭੱਠਲ ਜੀ, ਮੈਨੂੰ ਅੰਬਿਕਾ ਸੋਨੀ ਜੀ ਨੇ ਨਹੀਂ ਜੀ ਪੱਗ ਵਾਲਾ ਬਣਨਾ ਚਾਹੀਦਾ।
ਜੀ ਜੀ ਜੀ
ਐਡੇ ਸੀਨੀਅਰ ਨੇਤਾ ਹੋ ਕੇ ਤੁਸੀਂ ਇਹੋ ਜਿਹਾ ਬਿਆਨ ਦਿੱਤਾ।
ਜੀ
ਮੈਨੂੰ ਪੱਕਾ ਪਤਾ, ਮੈਂ ਇਨ ਟੱਚ ਸੀ ਉਸ ਟਾਈਮ।
ਜੀ ਜੀ ਜੀ
ਸੰਦੀਪ ਜੀ, ਮੈਂ ਦੱਸਾਂ, VOTING ਹੋਈ, 42 ਵੋਟਾਂ ਜਾਖੜ ਸਾਹਿਬ ਨੂੰ ਪਈਆਂ, ਚੰਨੀ ਜੀ ਨੂੰ ਕਿੰਨੀਆਂ ਪਈਆਂ ਸਾਰਿਆਂ ਨੂੰ ਪਤਾ, ਬਣਾਤਾ ਉਹਨਾਂ ਨੂੰ।
ਜੀ ਜੀ ਜੀ।
ਜਾਖੜ ਸਾਹਿਬ ਕਿੱਧਰ
ਮੈਨੂੰ ਤਾਂ ਇਹ ਵੀ ਪਤਾ ਲੱਗਿਆ ਸੀ ਅੰਦਰੋਂ ਕਿ ਚਿੱਠੀ ਵੀ ਈਵਨ ਜਾਖੜ ਸਾਹਿਬ ਨੂੰ ਅਲਾਟ ਹੋ ਗਈ ਸੀ, ਉਹ ਰਸਤੇ 'ਚ ਸੀਗੇ, ਉੱਥੋਂ ਦੀ ਉਹਨਾਂ ਨੂੰ ਕਿਹਾ ਜੀ ਯੂ ਟਰਨ ਮਾਰ ਲਓ, ਕਿ ਦੋ ਚਾਰ ਨੇਤਾਵਾਂ ਨੇ ਇਹੋ ਜਿਹੀ ਗੱਲ ਕਰਤੀ ਕਿ ਉਹਦੇ ਕਰਕੇ ਇੱਕ ਇਹ ਕਹਿਤਾ ਜੀ ਸਿੱਖ ਨੂੰ ਉਹ।
ਆ ਗਈ। ਮੈਂ ਹੁਣ ਇੱਕ ਤਾਂ ਸਭ ਤੋਂ ਵੱਧ ਸਿੱਧੂ ਸਾਹਿਬ ਨੂੰ ਹੋ ਗਿਆ ਵੀ ਮੈਂ ਸਰਦਾਰ, ਮੈਂ ਕਿਉਂ ਨਹੀਂ ਬਣ ਸਕਦਾ।
ਜੀ ਬਿਲਕੁਲ
ਦੂਜਾ ਮੈਂ ਨਾਂ ਨਹੀਂ ਲੈਣਾ, ਮੈਨੂੰ ਪਤਾ ਜਿਨ੍ਹਾਂ ਨੇ ਉਦੋਂ ਸਭ ਤੋਂ ਜ਼ਿਆਦਾ ਉੱਥੇ ਜਾ ਕੇ ਚੰਡੀਗੜ੍ਹ ਕਿਹੜਾ JW Marriott ਦੇ ਵਿੱਚ ਬੈਠੇ ਸੀ ਵੱਡੇ ਲੀਡਰ, ਉਸ ਦਿਨ ਜਦੋਂ ਫੈਸਲਾ ਹੋ ਰਿਹਾ ਸੀ, ਮੈਂ ਉਸ ਦਿਨ ਦਾ ਗਵਾਹ, ਮੈਂ ਉਸ ਦਿਨ ਚੰਡੀਗੜ੍ਹ ਸੀ ਐਜ਼ ਏ ਮੇਅਰ।
ਜੀ ਬਿਲਕੁਲ ਜੀ ਜੀ
ਮੈਨੂੰ ਇੱਕ ਇੱਕ ਮਿੰਟ ਦੀ ਰਿਪੋਰਟ ਉੱਥੇ ਪਤਾ ਲੱਗ ਰਹੀ ਸੀ ਕਿਹੜਾ ਕਿਹੜੇ ਨੇ ਆਬਜੈਕਟ ਕੀਤਾ। ਅਸੀਂ ਸਰਦਾਰ ਹਾਂ, ਸਾਨੂੰ ਕਿਉਂ ਨਹੀਂ? ਉੱਥੇ ਪੱਗਾਂ ਕਰਕੇ ਰੌਲਾ ਪੈ ਗਿਆ।
ਜੀ
ਮੈਂ ਤਾਂ ਹੈਰਾਨ।
ਨਹੀਂ।